ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿਆਰੀ ਸਾਧ ਸੰਗਤ ਜੀ, ਪਿਆਰੇ ਵੀਰੋ, ਭੈਣੋ, ਤੁਹਾਡੇ ਨਾਲ ਜਿਹੜਾ ਰੂਬਰੂ ਹੋਣ ਦਾ ਮਕਸਦ ਆ ਉਹ ਇਹ ਆ ਕਿ ਪਿਛਲੇ ਹਫਤੇ ਜਿਹੜੀ ਇੱਕ ਫਿਲਮ ਰਿਲੀਜ਼ ਹੋਈ ਹੈ Akaal, ਉਹਦੇ ਸੰਦਰਭ 'ਚ ਮੈਂ 2 ਮਿੰਟ ਲੈਣੇ ਆ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਉਹਨਾਂ ਸਾਰੇ ਜਥੇਬੰਦੀਆਂ ਦਾ, ਸੰਪਰਦਾਵਾਂ ਦਾ ਜਿਨ੍ਹਾਂ ਨੇ ਉਹਦਾ ਸਹਿਯੋਗ ਕੀਤਾ। ਤੇ ਹੁਣ ਮੈਂ ਸਵਾਲ ਕਰਦਾ ਉਹਨਾਂ ਲੋਕਾਂ ਨੂੰ ਜਿਹੜੀ ਇਹਦੇ ਵਿਰੋਧ ਕਰ ਰਹੇ ਨੇ ਕਿ ਵਿਰੋਧ ਕਿਸ ਗੱਲ ਦਾ ਤੇ ਕਿਉਂ ਕਰ ਰਹੇ ਜੇ? ਕਿ ਤੁਹਾਡੇ ਬੱਚੇ ਜੋ ਨਸ਼ਿਆਂ 'ਚ ਡੁੱਬੇ ਨੇ ਇਦਾਂ ਡੁੱਬੇ ਰਹਿਣ, ਜੋ ਸਿੱਖੀ ਕਿਰਦਾਰ ਤੋਂ ਡਿੱਗੀ ਉਹ ਡਿੱਗੀ ਰਵੇ। ਮੈਂ ਸਵਾਲ ਕਰਦਾ ਉਹਨਾਂ ਵਿਰੋਧ ਕਰਨ ਵਾਲਿਆਂ ਨੂੰ ਕਿ ਅੱਜ ਸਿੱਖੀ ਨਿਘਾਰ ਵੱਲ ਆ, ਇਹ ਫਿਲਮ ਦੇ ਵਿੱਚ ਇੱਕ ਗੱਲ ਵੀ ਹੈਗੀ ਜਿਹੜੀ ਕਿਸੇ ਡਾਊਨ ਵੱਲ ਨੂੰ ਲਿਜਾਂਦੀ ਹੋਵੇ? ਹਰੇਕ ਗੱਲ ਚੜ੍ਹਦੀ ਕਲਾ ਵੱਲ ਨੂੰ ਲਿਜਾਂਦੀ ਹੈ, ਸਿੱਖੀ ਦਾ ਕਿਰਦਾਰ ਉੱਚਾ ਚੁੱਕਦੀ ਆ। ਸਿੱਖ ਦਾ ਅਸੂਲ ਕੀ ਸੀ? ਕਿਸੇ ਦੀ ਧੀ ਭੈਣ ਵੱਲ ਮਾੜੀ ਨਿਗਾਹ ਨਾਲ ਨਹੀਂ ਵੇਖਣਾ, ਇਹ 'ਚ ਬਾਖੂਬੀ ਦਿਖਾਇਆ ਗਿਆ। ਸਿੱਖ ਦਾ ਅਸੂਲ ਕੀ ਆ? ਔਰਤ ਤੇ ਬੱਚੇ ਤੇ ਹੱਥ ਨਹੀਂ ਚੁੱਕਣਾ, ਇਹਦੇ 'ਚ ਬਾਖੂਬੀ ਦਿਖਾਇਆ ਗਿਆ। ਸਿੱਖ ਦਾ ਅਸੂਲ ਆ ਜੰਗ 'ਚ ਭੱਜੇ ਜਾਂਦੇ ਨੂੰ ਨਿਹੱਥੇ ਨੂੰ ਵਾਰ ਨਹੀਂ ਕਰਨਾ, ਇਹਦੇ 'ਚ ਬਾਖੂਬੀ ਨਾਲ ਦਿਖਾਇਆ ਗਿਆ। ਕਿਰਤ ਕਰਨੀ ਆ, ਪਿਆਰ ਨਾਲ ਰਹਿਣਾ, ਇਹਦੇ 'ਚ ਬਾਖੂਬੀ ਨਾਲ ਦਿਖਾਇਆ ਗਿਆ। ਉਹ ਯਾਰ ਤੁਸੀਂ ਕਿਹੋ ਜਿਹੇ ਲੋਕ ਜੇ, ਇੱਕ ਆਪਣੇ ਵਿਰਸੇ ਤੇ ਆਪਣੇ ਇਤਿਹਾਸ ਨੂੰ ਤਾਂਹ ਚੁੱਕਣ ਵਾਲੀ ਫਿਲਮ ਬਣੀ ਆ ਤੇ ਚੰਦ ਏਜੰਸੀਆਂ ਦੇ ਬੰਦੇ, ਮੈਂ ਸਾਫ਼ ਕਹਾਂਗਾ ਉਹ ਲੋਕ ਜਿਹੜੇ ਹੁਕਮਰਾਨ ਪਾਰਟੀ ਦੇ ਨਾਲ ਸੰਬੰਧਿਤ ਨੇ, ਜਿਹੜੇ ਚਾਹੁੰਦੇ ਨਹੀਂ ਕਿ ਸਿੱਖੀ ਦੇ ਅਸਲੀ ਸਿਧਾਂਤਾਂ ਦਾ ਪਤਾ ਲੱਗ ਸਕੇ ਸਾਡੇ ਨੌਜਵਾਨਾਂ ਨੂੰ, ਸਾਡੀਆਂ ਧੀਆਂ ਨੂੰ, ਉਹ ਲੋਕਾਂ ਦੇ ਮਗਰ ਲੱਗ ਕੇ ਤੁਸੀਂ ਵਿਰੋਧ ਕਰਦੇ ਜੇ। ਇਹ ਰੋਮਾਂਸ ਕੀਤਾ, ਕਿਹਨੇ ਵੇਖੀ ਫਿਲਮ? ਕਿਹੜਾ ਰੋਮਾਂਸ ਕੀਤਾ? ਇੱਕ ਸੀਨ, ਇੱਕ ਸੈਕਿੰਡ ਦਾ ਸੀਨ ਨਹੀਂ ਕੋਈ ਇਦਾਂ ਦਾ ਹੈਗਾ। ਇਸ ਕਰਕੇ ਮੇਰੀ ਸਮੂਹ ਸਿੱਖ ਜਗਤ ਨੂੰ ਬੇਨਤੀ ਆ, ਨੌਜਵਾਨਾਂ ਨੂੰ ਬੇਨਤੀ ਆ, ਇਹ ਫਿਲਮ ਜ਼ਰੂਰ ਦੇਖੋ, ਤੁਹਾਨੂੰ ਇੱਕ ਸੁਨੇਹਾ ਦੇਗੀ ਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਕੀ ਦਿੱਤਾ। ਇਸ ਕਰਕੇ ਮੈਂ ਫਿਲਮ ਦੇ ਨਿਰਮਾਤਾ Gippy Grewal, ਅਸੀਂ ਮਸਲਾ ਕੀ ਉਠਾਉਂਦੇ ਹਾਂ, ਅਸੀਂ ਉਹਨੇ ਨਕਲੀ ਦਾੜ੍ਹੀ ਲਾਈ ਹੈ। ਯਾਰ ਉਹ ਐਕਟਰ ਆ, ਉਹਨੇ ਐਕਟਿੰਗ ਕੀਤੀ ਆ, ਉਹਨੇ ਕਿਸੇ ਗੁਰੂ ਮਹਾਰਾਜ ਦੇ ਕਿਸੇ ਸਿੰਘ ਦਾ ਰੋਲ ਕੀਤਾ, ਜਾਂ ਅਸੀਂ ਕਹੀਏ ਕਿ ਉਹਨੇ ਬਾਬਾ ਦੀਪ ਸਿੰਘ ਜੀ ਦੇ ਨਾਲ ਰਹਿਣ ਵਾਲੇ ਕਿਸੇ ਗੁਰਸਿੱਖ ਦਾ ਰੋਲ ਕਰਤਾ, ਜਾਂ ਉਹਨੇ ਭਾਈ ਬੰਦਾ ਸਿੰਘ ਬਹਾਦਰ ਦੇ ਨਾਲ ਰਹਿਣ ਵਾਲੇ ਸਿੱਖ ਕਿਸੇ ਦਾ ਰੋਲ ਕੀਤਾ। ਇੱਕ ਇਮੇਜਿਨਰੀ ਕਿਰਦਾਰ ਬਣਾਇਆ, ਪੁਰਾਤਨ ਸਿੱਖ ਕਿੱਦਾਂ ਦੇ ਰਹਿੰਦੇ ਆ, ਤੇ ਆਪਾਂ ਉਹਦਾ ਵਿਰੋਧ ਕਰੀ ਜਾਂਦੇ ਆ। ਉਹਦੀ ਨਕਲੀ ਦਾੜ੍ਹੀ ਦਿਖਣ ਡਈ ਆ ਤੇ ਜਿਹੜੇ ਨਾਲ 50 ਅੰਮ੍ਰਿਤਧਾਰੀ ਸਿੰਘ ਤੇ ਦਲ ਖਾਲਸੇ ਦੇ ਸਿੰਘ ਭੱਜਣ ਦਾ, ਉਹ ਨਹੀਂ ਦਿਖਣ ਦਾ। ਇਸ ਕਰਕੇ ਐਵੇਂ ਨਾ ਕਰੋ, ਨਹੀਂ ਤੇ ਇਹੋ ਜਿਹੀਆਂ
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।